Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਪਹੁੰਚੇ ਹੈਗੇ ਆ ਕਚਹਿਰੀ ਦੇ ਵਿੱਚ, ਬਾਘਾਪੁਰਾਣਾ ਕਚਹਿਰੀ, ਜਿੱਥੇ ਇਸ ਟਾਈਮ ਇੱਕ ਪੰਜਾਬ ਪੰਜ ਆਬ ਫਾਊਂਡੇਸ਼ਨ ਦੀ ਮੀਟਿੰਗ ਹੋਈ ਆ ਤੇ ਉਸ ਮੀਟਿੰਗ ਦੇ ਮੁੱਖ ਏਜੰਡੇ ਕੀ ਰਹਿਣਗੇ ਤੇ ਮੈਂ ਜਿਹੜੇ ਇਹਨਾਂ ਦੇ ਆਗੂ ਹੈਗੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ। ਹਰਕੀਤ ਸਿੰਘ ਹੁਣੀ ਬੈਠੇ ਹੈਗੇ ਆ ਤੇ ਗੁਰਸੇਵਕ ਸਿੰਘ ਜਿਹੜੇ ਅ, ਮਨੀਲਾ ਵਾਲੇ ਆ, ਇਹ ਬੈਠੇ ਹੈਗੇ ਆ, ਚੇਅਰਮੈਨ ਆ ਇਸ ਫਾਊਂਡੇਸ਼ਨ ਦੇ। ਪ੍ਰਧਾਨ ਜੀ ਬੈਠੇ ਹਰਜੀਤ ਸਿੰਘ ਬਰਾੜ, ਜਿਹੜੇ ਇਸ ਫਾਊਂਡੇਸ਼ਨ ਦੇ ਪ੍ਰਧਾਨ ਹੈਗੇ ਆ, ਤੇ ਨਾਲ ਸਾਡੇ ਨਿਰਮਲ ਸਿੰਘ ਜੀ ਹੁਣੀ ਬੈਠੇ ਆ ਤੇ ਗੁਰਸੇਵਕ ਸਿੰਘ ਹੁਣੀ ਵੀ ਬੈਠੇ ਆ ਘੋਲੀਏ ਵਾਲੇ, ਜਿਹੜੇ ਇੱਥੇ ਲਗਾਤਾਰ ਕੰਮ ਕਰਦੇ ਹੈਗੇ ਆ। ਇਹ ਇਹਨਾਂ ਨਾਲ ਸਭ ਤੋਂ ਪਹਿਲਾਂ ਗੁਰਸੇਵਕ ਜੀ, ਤੁਸੀਂ ਫਾਊਂਡੇਸ਼ਨ ਬਣਾਈ ਹੈਗੀ ਆ, ਇਸ ਫਾਊਂਡੇਸ਼ਨ ਦੇ ਮੁੱਖ ਏਜੰਡੇ ਕੀ ਹੈ ਵੈਸੇ?
ਸਭ ਤੋਂ ਪਹਿਲਾਂ ਬਰਾੜ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੀ ਅੱਜ ਐਨ ਜੀ ਓ ਨੂੰ ਲਾਈਵ ਕਰਨ ਆਏ ਆ। ਸਾਡਾ ਜੀ ਪੰਜ ਆਬ ਫਾਊਂਡੇਸ਼ਨ ਦੇ ਮੁੱਖ ਅਹੁਦੇਦਾਰਾਂ ਦੀ ਅੱਜ ਮੀਟਿੰਗ ਹੋਈ ਹੈ, ਜਿਹਦੇ ਵਿੱਚ ਅਸੀਂ ਫੈਸਲੇ ਲਏ ਆ ਸਾਡੇ ਪ੍ਰਧਾਨ ਹਰਜੀਤ ਸਿੰਘ ਬਰਾੜ ਬਈ ਅਸੀਂ ਦੋ ਹਜ਼ਾਰ ਬੂਟਾ, ਯਾਨੀ ਜਿੱਥੇ ਸਾਨੂੰ ਖਾਲੀ ਜਗ੍ਹਾ ਮਿਲਣਗੀਆਂ, ਕਚਹਿਰੀ ਦੇ ਵਿੱਚ ਵੀ ਲਾਵਾਂਗੇ ਤੇ ਵੀ ਹੋਰ ਵੀ ਸਾਨੂੰ ਸੰਸਥਾ ਨਾਲ ਸਾਡੀ ਮੀਟਿੰਗ ਹੋਈ ਆ, ਸਾਨੂੰ ਖਾਲੀ ਜਗ੍ਹਾ ਮਿਲੂਗੀ, ਉੱਥੇ ਵੀ ਅਸੀਂ ਵੱਧ ਤੋਂ ਵੱਧ ਬੂਟੇ ਲਾਵਾਂਗੇ, ਸ਼ਾਨਦਾਰ ਜਿਹੜੇ ਬੂਟੇ ਲਾਵਾਂਗੇ। ਤੇ ਬਾਕੀ ਸਾਡੇ ਬਰਾੜ ਸਾਹਿਬ ਤੁਹਾਡੇ ਨਾਲ।
ਬਿਲਕੁਲ ਜੀ, ਅਹ ਚੰਗਾ ਕੰਮ ਕਰਨਾ ਹੋਵੇ ਤਾਂ ਮਤਲਬ ਕਿਤੇ ਨਾ ਕਿਤੇ ਜਾ ਕੇ ਜਿਹੜੀਆਂ ਸੰਸਥਾਵਾਂ ਬਣਦੀਆਂ ਤੇ ਉਹ ਕੋਸ਼ਿਸ਼ ਕਰਦੀਆਂ ਵੀ ਚੰਗਾ ਵਾਤਾਵਰਨ ਹੋਵੇ, ਚੰਗੀ ਸਾਡੀ ਸਿਹਤ ਰਵੇ। ਬਰਾੜ ਸਾਹਿਬ, ਜਿਵੇਂ ਇਹਨਾਂ ਨੇ ਆਖਿਆ ਵੀ ਤੁਸੀਂ ਬੂਟੇ ਲਾਉਣ ਦਾ ਵੀ ਇੱਕ ਅੱਜ ਤੁਹਾਡੇ ਏਜੰਡੇ ਦੇ ਵਿੱਚ ਆਇਆ ਹੈਗਾ, ਇਸ ਤੋਂ ਇਲਾਵਾ ਫਾਊਂਡੇਸ਼ਨ ਹੋਰ ਕੀ ਕੰਮ ਕਰੂਗੀ?
ਅ, ਬਰਾੜ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਤੁਹਾਡੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅ, ਬਰਾੜ ਸਾਹਿਬ, ਜਿੱਦਾਂ ਕਹਿੰਦੇ ਆ ਵੀ ਜਿਹੜਾ ਰੁੱਖ ਆ ਨਾ, ਉਹ ਜੀਵਨ ਆ। ਜਿਹੜਾ ਬੰਦੇ ਦੀ, ਇਨਸਾਨ ਦੀ ਜ਼ਿੰਦਗੀ ਆ, ਉਹ ਦਰਖਤ ਤੋਂ ਬਿਨਾਂ, ਰੁੱਖ ਤੋਂ ਬਿਨਾਂ ਜ਼ੀਰੋ ਆ, ਕਿਉਂਕਿ ਰੁੱਖ ਸਾਨੂੰ ਆਕਸੀਜਨ ਦਿੰਦੇ ਆ। ਸਾਨੂੰ ਛੋਟੇ ਹੁੰਦੇ ਤੋਂ ਪੜ੍ਹਾਇਆ ਜਾਂਦਾ ਕਿ ਰੁੱਖ ਆਕਸੀਜਨ ਦਾ ਇੱਕ ਸਰੋਤ ਆ, ਉਹ ਸਾਨੂੰ ਆਕਸੀਜਨ ਦਿੰਦੇ ਆ। ਜੇਕਰ ਛਾਂਦਾਰ ਬੂਟੇ ਨਾ ਰਹਿਣਗੇ, ਰੁੱਖ ਨਾ ਰਹਿਣਗੇ ਤੇ ਅਸੀਂ ਧਰਤੀ ਤੇ ਮਨੁੱਖ ਦੀ ਹੋਂਦ ਵੀ ਨਹੀਂ ਰਹੂਗੀ। ਮਨੁੱਖ ਦੀ ਹੋਂਦ ਆ ਜਿਹੜੀ, ਉਹ ਦਰਖਤਾਂ ਦੀ, ਬੂਟਿਆਂ ਦੀ, ਜੰਗਲਾਂ ਦੀ ਹੋਂਦ ਦੇ ਨਾਲ ਜੁੜੀ ਹੋਈ ਆ। ਜਿਵੇਂ ਬਰਾੜ ਸਾਹਿਬ ਆਪਾਂ ਦੇਖ ਰਹੇ ਹਾਂ ਵੀ ਪੰਜਾਬ ਦੇ ਵਿੱਚ ਵੀ ਇਸ ਟਾਈਮ ਧੜਾ ਧੜ ਹਾਈਵੇ ਬਣ ਰਹੇ ਆ ਤੇ ਦਰਖਤਾਂ ਦੀ ਲਗਾਤਾਰ ਕਟਾਈ ਹੋ ਰਹੀ ਆ। ਜੇਕਰ ਤੁਸੀਂ ਪਿੱਛੇ ਪਿਛਲੇ ਸਮੇਂ ਦੇ ਵਿੱਚ ਦੇਖੋ, ਜਿੰਨੇ ਵੀ ਹਾਈਵੇ ਬਣੇ ਆ, ਚਾਹੇ ਉਹ ਭਾਰਤਮਾਲਾ ਦੇ ਤਹਿਤ ਬਣੇ ਹੋਣ, ਚਾਹੇ ਉਹ ਸਟੇਟ ਹਾਈਵੇ ਹੋਣ, ਉਹਨਾਂ ਦੇ ਵਿੱਚ ਜੇਕਰ ਆਪਾਂ ਇੱਕ ਦੇਖੀਏ, ਇੱਕ ਡਾਟਾ ਇਕੱਠਾ ਕਰਕੇ ਦੇਖੀਏ ਤਾਂ ਲੱਖਾਂ ਦੇ ਕਰੀਬ ਦਰਖਤ ਆ ਜਿਹੜੇ ਪੁਰਾਣੇ ਦਰਖਤ, ਜਿਹੜੇ ਪੁਰਾਤਨ ਦਰਖਤ ਸੀਗੇ ਪੰਜਾਬ ਦੇ, ਉਹ ਕੱਟੇ ਜਾ ਚੁੱਕੇ ਆ। ਇਸ ਕਰਕੇ ਸਾਡੀ ਪੰਜ ਆਬ ਫਾਊਂਡੇਸ਼ਨ ਆ ਜਿਹੜੀ, ਇਹ ਲੰਬੇ ਸਮੇਂ ਤੋਂ ਕੰਮ ਕਰ ਰਹੀ ਹੈ ਤੇ ਅਸੀਂ ਹੁਣ ਇਸ ਦੀਆਂ ਜਿਹੜੀਆਂ ਸਰਗਰਮੀਆਂ ਉਹ ਹੋਰ ਤੇਜ਼ ਕਰਨ ਦਾ ਫੈਸਲਾ ਕੀਤਾ। ਇਹਦੇ ਕਾਰਨ ਹੀ ਸਾਡੀ ਅੱਜ ਜਿਹੜੀ ਮੀਟਿੰਗ ਹੋਈ ਆ, ਜਿਹਦੇ ਵਿੱਚ ਸਾਡੇ ਚੇਅਰਮੈਨ ਸਾਹਿਬ ਗੁਰਸੇਵਕ ਸਿੰਘ ਬਰਾੜ ਮਨੀਲਾ ਤੋਂ, ਸਾਡੇ ਜਨਰਲ ਸਕੱਤਰ ਨੇ ਡਾਕਟਰ ਨਿਰਮਲ ਸਿੰਘ, ਜਿਹੜੇ ਕਿ ਪਹਿਲਾਂ ਹੀ ਬਹੁਤ ਅਵੇਅਰ ਨੇ ਵਾਤਾਵਰਨ ਪ੍ਰਤੀ। ਪਿੰਡ ਘੋਲੀਏ 'ਚ ਜੇਕਰ ਤੁਸੀਂ ਜਾਓਗੇ, ਘੋਲੀਆ ਖੁਰਦ ਦੇ ਵਿੱਚ, ਤਾਂ ਤੁਹਾਨੂੰ ਕਿੰਨੇ ਬੋਹੜ ਲੱਗੇ ਮਿਲਣਗੇ, ਉਹ ਡਾਕਟਰ ਨਿਰਮਲ ਸਿੰਘ ਦੀ ਬਦੌਲਤ ਨੇ।
ਇਸ ਕਰਕੇ ਅਸੀਂ ਜਿਹੜਾ ਆਪਣੇ ਐਨ ਜੀ ਓ ਦੇ ਵਿੱਚ ਇੱਕ ਏਜੰਡੇ ਦੋ ਤਿੰਨ ਤੈਅ ਕੀਤੇ ਆ। ਸਭ ਤੋਂ ਪਹਿਲਾਂ ਜਿਹੜਾ ਸਾਡਾ ਏਜੰਡਾ ਉਹ ਇਹ ਆ ਵੀ ਜਿੰਨੇ ਦਰਖਤ ਕੱਟੇ ਜਾ ਰਹੇ ਆ, ਦੇਖੋ ਹੁਣ ਉਹਨਾਂ ਨੂੰ ਅਸੀਂ ਕੋਈ ਜੋੜ ਤਾਂ ਸਕਦੇ ਨਹੀਂ ਦਰਖਤ ਜੋ ਧਰਤੀ ਤੋਂ ਪੱਟੇ ਗਏ, ਪਰ ਅਸੀਂ ਉਹਨਾਂ ਦੀ ਭਰਪਾਈ ਕਰ ਸਕਦੇ ਹਾਂ। ਭਰਪਾਈ ਕਿੱਦਾਂ ਕਰ ਸਕਦੇ ਹਾਂ ਕਿ ਅਸੀਂ ਫੈਸਲਾ ਕੀਤਾ ਵੀ ਇਕੱਤੀ ਜੁਲਾਈ ਤੋਂ ਪਹਿਲਾਂ ਪਹਿਲਾਂ ਅਸੀਂ ਆਪਦਾ ਇੱਕ ਏਜੰਡਾ ਬਣਾ ਕੇ ਕਿ ਜਿੱਦਾਂ ਮਈ ਦੇ ਮਹੀਨੇ ਦੇ ਵਿੱਚ ਅਸੀਂ ਖਾਲੀ ਥਾਵਾਂ ਤੇ ਢੁਕਵੀਆਂ ਥਾਵਾਂ ਦੀ ਸ਼ਨਾਖਤ ਕਰਾਂਗੇ। ਉਸ ਤੋਂ ਬਾਅਦ ਫਿਰ ਅਸੀਂ ਬੂਟੇ ਖਰੀਦ ਕਰਕੇ ਆਮ ਲੋਕਾਂ ਦੇ ਸਹਿਯੋਗ ਨਾਲ ਤੇ ਸਾਡੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ, ਪਲੱਸ ਜਿੰਨੇ ਸਾਡੇ ਮੈਂਬਰ ਆ ਉਹਨਾਂ ਮੈਂਬਰਾਂ ਤੋਂ ਅਸੀਂ ਆਪਦਾ ਇਕੱਠਾ ਕਰਕੇ ਤਾਂ ਅਸੀਂ ਕੀ ਕਰਾਂਗੇ, ਜਿਹੜੇ ਇਹਦੇ ਦਰਖਤ ਖਰੀਦਾਂਗੇ। ਇਕੱਤੀ ਜੁਲਾਈ ਤੱਕ ਸਾਡਾ ਏਜੰਡਾ, ਅਸੀਂ ਦੋ ਹਜ਼ਾਰ ਦਰਖਤ ਇਕੱਲੇ ਬਾਘੇ ਪੁਰਾਣੇ ਤਹਿਸੀਲ ਦੇ ਵਿੱਚ ਲਾਉਣੇ ਆ, ਜਿਹਦੇ ਵਿੱਚੋਂ ਸੌ ਦੇ ਕਰੀਬ ਬਰਾੜ ਸਾਹਿਬ ਇਕੱਲੇ ਬੋਹੜ ਆ। ਬੋਹੜ ਸਾਡਾ ਪੁਰਾਣਾ ਪੰਜਾਬ ਦਾ ਪੁਰਾਤਨ ਦਰਖਤ ਹੈਗਾ। ਬੋਹੜ, ਜੰਡ, ਕਰੀਰ ਇਹ ਸਾਡੇ ਪੁਰਾਣੇ ਦਰਖਤ ਆ, ਪਹਾੜੀ ਕਿੱਕਰਾਂ ਹੋਊਗਾ। ਪਰ ਤੁਸੀਂ ਅੱਜ ਦੇਖੋਗੇ ਕਿ ਬੋਹੜ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲਦਾ ਗਾ, ਟਾਵੇਂ ਟਾਵੇਂ ਬੋਹੜ ਰਹਿ ਗਏ ਆ ਪਿੰਡਾਂ ਦੇ ਵਿੱਚ। ਵੀ ਬੇਸਿਕਲੀ ਜਿੱਦਾਂ ਮੈਂ ਹੁਣ ਆਪਦੀ ਵਕਾਲਤ ਕਰਦਾ, ਬਰਾੜ ਸਾਹਿਬ ਵੀ ਹੋਰ ਕੰਮ ਕਰਦੇ ਆ, ਡਾਕਟਰ ਸਾਹਿਬ ਡਾਕਟਰੀ ਕਰਦੇ ਆ, ਬਟ ਅਸੀਂ ਇਹ ਚਾਹੁੰਦੇ ਹਾਂ ਵੀ ਬੰਦਾ ਆਪਦੇ ਪ੍ਰੋਫੈਸ਼ਨ ਦੇ ਨਾਲ ਨਾਲ ਪੈਸੇ ਤਾਂ ਅਸੀਂ ਸਾਰੀ ਜ਼ਿੰਦਗੀ ਕਮਾਉਂਦੇ ਰਹਿਣਾ, ਪਰ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਜਿਹੜਾ ਵਾਤਾਵਰਨ ਆ, ਜੇ ਵਾਤਾਵਰਨ ਹੀ ਨਹੀਂ ਰਿਹਾ, ਸਾਡੀ ਜ਼ਿੰਦਗੀ ਨਾ ਰਹੀ, ਤਾਂ ਪੈਸੇ ਲੈ ਕੇ ਅਸੀਂ ਕੀ ਕਰਾਂਗੇ? ਕਿਉਂਕਿ ਜਿਵੇਂ ਕਿ ਅਕਸਰ ਪਹਾੜੀ ਲੋਕ ਕਹਿ ਦਿੰਦੇ ਆ, ਹਿਮਾਚਲ ਵਾਲੇ, ਉਹ ਕਹਿੰਦੇ ਕਿ ਤੁਸੀਂ ਪਹਿਲਾਂ ਜਿਹੜੇ ਸਿਹਤ ਗਵਾ ਕੇ ਪੈਸਾ ਕਮਾਉਂਦੇ ਆ ਤੇ ਫਿਰ ਜਿਹੜਾ ਤੁਸੀਂ ਪੈਸਾ ਉਹ ਸਿਹਤ ਤੇ ਲਾ ਦਿੰਦੇ ਆ। ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਦਾ ਤਾਨਾ ਮਿਹਣਾ, ਉਹਨਾਂ ਦੀ ਗੱਲ ਆ ਜਿਹੜੀ ਨਿਹੋਰਾ, ਉਹ ਜਾਇਜ਼ ਵੀ ਹੈਗਾ। ਹੁਣ ਅਸੀਂ ਜਿਹੜਾ ਫੈਸਲਾ ਕੀਤਾ ਕਿ ਹਰ ਬੰਦਾ ਆਪਦੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਤੇ ਪਲੱਸ ਟਾਈਮ ਬੇਸ਼ੱਕ ਸਭ ਦਾ ਕੀਮਤੀ ਆ, ਪਰ ਆਪਦਾ ਟਾਈਮ ਕੀਮਤੀ ਕੱਢ ਕੇ ਅਸੀਂ ਹਰ ਬੰਦੇ ਨੂੰ ਇਹ ਜ਼ਰੂਰੀ ਕਰਨਾ ਵੀ ਤੂੰ ਇੱਕ ਜਾਂ ਦੋ ਮਹੀਨਿਆਂ 'ਚ ਇੱਕ ਜਾਂ ਦੋ ਦਰਖਤ ਜ਼ਰੂਰ ਲਾਉਣੇ ਆ। ਲਾਉਣੇ ਹੀ ਨਹੀਂ ਇਕੱਲੇ, ਸਾਂਭਣੇ ਵੀ ਆ। ਇਹਦੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਬਰਾੜ ਸਾਹਿਬ ਪਤਾ ਕੀ ਆ, ਦਰਖਤ ਹੋਰ ਵੀ ਬਹੁਤ ਸੱਜਣ ਹੈਗੇ ਆ ਜਿਹੜੇ ਦਰਖਤ ਲਾਉਂਦੇ ਆ, ਰੁੱਖਾਂ ਪ੍ਰਤੀ ਜਿਹੜੇ ਚਿੰਤਤ ਆ, ਪਰ ਜਿਹੜੀਆਂ ਜਿਹੜੇ ਅਵਾਰਾ ਪਸ਼ੂ ਆ ਉਹ ਦਰਖਤਾਂ ਨੂੰ ਨਾ ਖਾ ਜਾਂਦੇ ਆ, ਤੋੜ ਦਿੰਦੇ ਆ, ਉਹਨਾਂ ਨੂੰ ਉੱਗਣ ਤੋਂ ਪਹਿਲਾਂ ਹੀ, ਵੱਡੇ ਹੋਣ ਤੋਂ ਪਹਿਲਾਂ ਹੀ ਉਹਨਾਂ ਨੂੰ ਉਹ ਡੈਮੇਜ ਕਰ ਦਿੰਦੇ ਆ। ਇਸ ਕਰਕੇ ਅਸੀਂ ਉਹਦਾ ਵੀ ਇੱਕ ਬਣਾਇਆ ਵੀ ਅਸੀਂ ਇਹਨਾਂ ਨੂੰ ਕਿਹੜੀ ਜਗ੍ਹਾ ਤੇ ਰੱਖਣਾ ਤੇ ਕਿਵੇਂ ਇਹਨਾਂ ਨੂੰ ਕਵਰ ਕਰਨਾ। ਪਿੱਛੇ ਹੀ ਅਸੀਂ ਲੋਹੇ ਦੇ ਸਟੈਂਡ ਬਣਾਏ ਸੀਗੇ ਜਿਹੜੇ ਦਰਖਤਾਂ ਨੂੰ ਕਵਰ ਕਰਨ ਲਈ, ਪਰ ਉਹ ਬਦਕਿਸਮਤੀ ਪੰਜਾਬ ਦੀ ਕਿ ਉਹ ਨਸ਼ੇੜੀ ਸੀਗੇ ਜਿਹੜੇ, ਉਹ ਲੋਹੇ ਦੇ ਉਹ ਕਵਰ ਹੀ ਚੱਕ ਕੇ ਲੈ ਗਏ ਆ ਸਾਡੇ। ਇਸ ਕਰਕੇ ਹੁਣ ਅਸੀਂ ਕੋਈ ਨਵਾਂ ਪਲਾਨ ਤਿਆਰ ਕਰ ਰਹੇ ਹਾਂ ਜਿਨ੍ਹਾਂ ਨਾਲ ਦਰਖਤਾਂ ਨੂੰ ਕਵਰ ਵੀ ਕੀਤਾ ਜਾ ਸਕੇ ਤੇ ਉਹਦੀ ਚੋਰੀ ਵੀ ਨਾ ਹੋ ਸਕੇ। ਹੁਣ ਉਹਦੇ ਵਿੱਚ ਸਾਰੇ ਜਿਹੜੇ ਪੁਰਾਤਨ ਪੰਜਾਬ ਦੇ ਦਰਖਤ ਲਗਾਏ ਜਾਣਗੇ। ਇਸ ਤੋਂ ਇਲਾਵਾ ਸਾਡੀ ਇੱਕ ਐਨ ਜੀ ਓ ਦੇ ਨਾਲ ਗੱਲ ਹੋਈ ਆ, ਜਿਹੜੀ ਕਿ ਜੰਗਲ ਬਣਾਉਣ ਦੇ ਵਿੱਚ ਸਹਿਯੋਗ ਕਰਦੀ ਆ। ਅਸੀਂ ਦਾਨੀ ਸੱਜਣਾ ਨਾਲ ਸੰਪਰਕ ਵੀ ਹੋਇਆ ਸਾਡਾ, ਜਗ੍ਹਾ ਦੀ ਅਸੀਂ ਸ਼ਨਾਖਤ ਕਰ ਰਹੇ ਹਾਂ। ਉਸ ਜਗ੍ਹਾ ਦੇ ਵਿੱਚ ਅਸੀਂ ਦੋ ਜਾਂ ਚਾਰ ਏਕੜ ਦੇ ਵਿੱਚ ਜੰਗਲ ਬਣਾਵਾਂਗੇ, ਜਿਹੜਾ ਕਿ ਪੰਜਾਬ ਦੇ ਵਿੱਚ ਇੱਕ ਉਦਾਹਰਨ ਹੋਊਗਾ। ਬਾਘੇ ਪੁਰਾਣੇ ਏਰੀਏ ਦੇ ਵਿੱਚ ਪਹਿਲਾ ਇੱਕ ਉਪਰਾਲਾ ਹੋਊਗਾ ਕਿ ਅਸੀਂ ਜੰਗਲ ਬਣਾਵਾਂਗੇ ਤੇ ਜੰਗਲ ਦੀ ਸਾਂਭ ਸੰਭਾਲ ਕਰਾਂਗੇ। ਇਹ ਸਾਡੇ ਮੁੱਖ ਜਿਹੜੇ ਏਜੰਡੇ ਸੀਗੇ ਅੱਜ ਦੇ। ਇਸ ਤੋਂ ਇਲਾਵਾ ਏਜੰਡੇ ਸਾਡੇ ਹੋਰ ਵੀ ਹੈਗੇ, ਜਿਵੇਂ ਕਿ ਜਿਹੜੇ ਆਪਣੇ ਰਸਤੇ ਹੈਗੇ ਆ, ਸੜਕਾਂ ਲੋਕਾਂ ਨੇ ਰੋਕੀਆਂ ਹੋਈਆਂ, ਉਹਨਾਂ ਦੀ ਸ਼ਨਾਖਤ ਕਰਨੀ, ਉਹਨਾਂ ਲੋਕਾਂ ਤੋਂ ਨਜਾਇਜ਼ ਕਬਜ਼ਾ ਜਿਹੜਾ ਉਹ ਛੁਡਵਾਉਣਾ ਕਾਨੂੰਨੀ ਤਰੀਕੇ ਰਾਹੀਂ। ਉਹ ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਤੇ ਅੱਗੇ ਸਰਕਾਰ ਦਾ ਕੰਮ ਹੋਊਗਾ ਕਿ ਨਜਾਇਜ਼ ਕਬਜ਼ੇ ਆ ਜਿਹੜੇ ਉਹ ਕਿਸ ਤਰ੍ਹਾਂ ਛੁਡਵਾਉਣੇ ਆ, ਕਿਉਂਕਿ ਰੋਡਾਂ ਦੇ ਉੱਤੇ ਲੋਕ ਕੀ ਕਰਦੇ ਆ, ਵਾਹਣਾਂ ਦੇ ਵਿੱਚ ਰਲਾਈ ਜਾਂਦੇ ਆ। ਕਈ ਪਿੰਡਾਂ ਦੇ ਵਿੱਚ ਤਾਂ ਇਹ ਦੇ- ਹੋਇਆ ਵੀ ਇੱਕ ਗੱਡੀ ਦੂਜੀ ਨੂੰ ਸਾਈਡ ਨਹੀਂ ਦੇ ਸਕਦੀ ਗੀ, ਇੰਨਾ ਬੁਰਾ ਹਾਲ ਹੋਇਆ ਪਿਆ। ਐਕਸੀਡੈਂਟ ਆ ਜਿਹੜੇ ਉਹ ਹੁੰਦੇ ਇਸ ਕਾਰਨ ਆ ਕਿਉਂਕਿ ਲੋਕ ਜਿਹੜੇ ਸੜਕਾਂ ਵੜ ਵੜ ਕੇ ਵਾਹਣਾਂ 'ਚ ਰਲਾਈ ਜਾਂਦੇ ਆ।
ਦੂਸਰਾ ਤੁਸੀਂ ਇੱਕ ਗੱਲ ਕੀਤੀ ਹੈਗੀ ਹੈ ਬਰਾੜ ਸਾਹਿਬ ਵੀ ਜਿਹੜੀਆਂ ਲੋਕਾਂ ਨੇ ਸੜਕਾਂ ਦੇ ਨਾਲ ਜਿਹੜੀਆਂ ਜ਼ਮੀਨਾਂ ਰੋਕੀਆਂ ਹੋਈਆਂ, ਰਸਤੇ ਤੰਗ ਕੀਤੇ ਹੋਏ, ਉਹ ਤੁਸੀਂ ਕਾਨੂੰਨੀ ਦਾਅ ਦੇ ਥਰੂ ਜਿਹੜਾ ਉਹ ਛੁਡਾਉਣ ਦੀ ਕੋਸ਼ਿਸ਼ ਕਰਾਂਗੇ। ਅਮ, ਅ, ਨਿਰਮਲ ਜੀ, ਤੁਸੀਂ ਡਾਕਟਰ ਹੋ ਹਨਾ, ਵੀ ਦਰਖਤ ਜਿਹੜੇ ਇਹੋ ਜਿਹੇ ਕਿਹੜੇ ਜਿਹੜੇ ਬਹੁਤ ਚੰਗੇ ਸਿਹਤ ਲਈ ਹੋਣਗੇ ਜਿਹੜੇ ਤੁਸੀਂ ਲਗਾਉਣੇ ਚਾਹੋਗੇ?
ਸਭ ਤੋਂ ਵਧੀਆ ਬੋਹੜ ਆ ਜੀ, ਇਸ ਤੋਂ ਬਾਅਦ ਪਿੱਪਲ ਇੱਕ ਹੋ ਗਿਆ। ਪਿੱਪਲ ਚੌਵੀ ਘੰਟੇ ਆਕਸੀਜਨ ਦਿੰਦਾ ਜੀ ਆਪਾਂ ਨੂੰ, ਬੋਹੜ ਬਾਰਾਂ ਘੰਟੇ ਦਿੰਦਾ ਦਿਨ ਦਿਨ ਦੇ ਵਿੱਚ। ਬਾਕੀ ਆਕਸੀਜਨ ਪਲਾਂਟ ਆ, ਮੈਂ ਘੱਟੋ ਘੱਟ ਪੰਦਰਾਂ ਅਠਾਰਾਂ ਸਾਲ ਤੋਂ ਕੰਮ ਕਰ ਰਿਹਾ। ਮੇਰੇ ਸ਼ਮਸ਼ਾਨ ਘਾਟ ਦੇ ਵਿੱਚ ਘੱਟੋ ਘੱਟ ਹਜ਼ਾਰ ਦਰਖਤਾਂ ਨੂੰ ਲੱਗਿਆ ਹੋਇਆ ਹੈ ਤੇ ਅਸੀਂ ਰੋਡ ਦੇ ਦੁਆਲੇ ਵੀ ਲਾਏ ਆ, ਪਿੰਡ ਦੇ ਦੁਆਲੇ ਵੀ ਲਾਏ ਆ, ਹੁਣ ਇਸ ਵੇਲੇ ਖੇਤ ਵੀ ਲਾਏ ਹੋਏ ਆ ਤੇ ਅਸੀਂ ਲਾ ਰਹੇ ਹਾਂ। ਪਰ ਤੁਹਾਨੂੰ ਸ਼ਾਂਤੀ ਮਿਲਦੀ ਉਹ ਜਗ੍ਹਾ ਜਾ ਕੇ ਵੀ ਅੰਦਰ ਦਾ ਡਿਪਰੈਸ਼ਨ ਦਾ ਸ਼ਿਕਾਰ ਹੋ ਜਿੰਨੇ ਲੋਕ ਅੰਦਰ ਵੜ ਚੁੱਕੇ ਆ, ਅੰਦਰਾਂ ਵਿੱਚ ਪਏ ਆ, ਪਰਦੇ ਪਾ ਲਏ ਆਪਾਂ, ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਆ। ਕਿਉਂ ਆਕਸੀਜਨ ਦੀ ਇੱਥੇ ਬੈਠੇ ਆਪਾਂ, ਆਕਸੀਜਨ ਤਾਂ ਹੈ ਨਹੀਂ ਗੀ ਇੱਥੇ। ਆਕਸੀਜਨ ਤਾਂ ਵੀ ਜੰਗਲ ਜਾ ਕੇ ਮਿਲੂਗੀ, ਦਰਖਤਾਂ ਦੇ ਥੱਲੇ ਜਾਵਾਂਗੇ। ਪਹਿਲਾਂ ਦੇ ਸਮੇਂ 'ਚ ਲੋਕ ਥੱਲੇ ਪੈਂਦੇ ਸੀਗੇ ਤੇ ਹੁਣ ਸਾਡੇ ਕੋਲ ਜਿੰਨੇ ਕੇਸ ਆਉਂਦੇ ਆ, ਸੌ ਚੋਂ ਸੱਤਰ ਪਰਸੈਂਟ ਲੋਕ ਆ ਜਿਹੜੇ ਉਹਨਾਂ ਨੂੰ ਨੀਂਦ ਨਹੀਂ ਆਉਂਦੀ ਗੀ। ਉਹਦਾ ਕਾਰਨ ਇਹੀ ਆ, ਤੁਸੀਂ ਇੱਕ ਦਿਨ ਖੇਤ 'ਚ ਜਾਓ, ਜਾਂ ਇੱਕ ਨਹਿਰ ਆ ਆਪਣੀ, ਇੱਥੇ ਜਾਓ ਮੰਨ ਲਓ, ਤੇ ਜੰਗਲ ਬਣਿਆ ਹੋਇਆ ਉੱਥੇ, ਪ- ਇੱਕ ਵਾਰੀ ਇੱਕ ਘੰਟਾ ਵੀ ਆਰਾਮ ਕਰੋਗੇ ਤਾਂ ਤੁਹਾਨੂੰ ਮਾਈਂਡ ਥੋੜ੍ਹਾ ਰਿਲੈਕਸ ਹੋ ਜਾਊ। ਇਹ ਚੀਜ਼ ਆ ਜੀ।
ਬਿਲਕੁਲ, ਚ- ਉਸ ਤਰ੍ਹਾਂ ਦੇ ਦਰਖਤ ਜਿਹੜੇ ਲੱਗਣੇ ਬਹੁਤ ਜ਼ਰੂਰੀ ਆ। ਬੋਹੜ ਕਹਿੰਦੇ ਵੀ ਵਾਕਈ ਬਾਬਾ ਬੋਹੜ ਜਿਹਨੂੰ ਕਹਿੰਦੇ ਸੀਗੇ ਤੇ ਹੁਣ ਬਹੁਤ ਘੱਟ ਨਜ਼ਰ ਆਉਂਦੇ ਸਾਡੇ ਪੰਜਾਬ ਦੇ ਵਿੱਚ। ਤੇ ਹਰਕੀਤ, ਜਿਵੇਂ ਅ, ਜੰਗਲ ਲਾਉਣ ਦੀ ਗੱਲ ਬਈ ਕੀਤੀ ਹੈਗੀ ਹੈ ਬਰਾੜ ਸਾਹਿਬ ਨੇ ਹਨਾ, ਤੇ ਅ, ਤੁਸੀਂ ਆਪਣਾ ਇਹ ਇਕੱਲਾ ਬਾਘਾਪੁਰਾਣਾ ਹਲਕੇ ਦੇ ਵਿੱਚ ਤੁਸੀਂ ਨਿਸ਼ਾਨਦੇਹੀ ਕਰੋਗੇ ਜੀ?
ਅਹ ਹਾਂਜੀ ਬਰਾੜ ਸਾਹਿਬ, ਹਜੇ ਤਾਂ ਵਿਚਾਰ ਇਹੀ ਆ ਵੀ ਬਾਘਾਪੁਰਾਣਾ 'ਚ ਹੀ ਕਵਰ ਕਰ ਸਕੀਏ।
ਠੀਕ ਹੈ।
ਹਾਂਜੀ, ਤੇ ਆਪਦੀਆਂ ਸੇਵਾਵਾਂ ਵਧੀਆ ਦੇਵਾਂਗੇ ਜੀ ਜੋ ਵੀ।
ਬਿਲਕੁਲ, ਕਹਿੰਦੇ ਨੇ ਵੀ ਜਿਵੇਂ ਇਹਨਾਂ ਨੇ ਚਲੋ ਅਹੁਦੇਦਾਰ ਹੈਗੇ, ਇਹਨਾਂ ਵੱਲੋਂ ਅੱਜ ਮੀਟਿੰਗ ਕੀਤੀ ਗਈ ਆ। ਕਿੰਨੇ ਕੁ ਮੈਂਬਰ ਹੈਗੇ ਤੁਹਾਡੀ ਫਾਊਂਡੇਸ਼ਨ ਨਾਲ ਵੈਸੇ?
ਅ, ਬਰਾੜ ਸਾਹਿਬ, ਇਹ ਸਾਡੇ ਕੋਲੇ ਹੁਣ ਚਾਲੀ ਤੋਂ ਪਲੱਸ ਮੈਂਬਰ ਹੈਗੇ ਆ, ਕਿਉਂਕਿ ਸਾਡੀ ਇਹ ਜਿਹੜੀ ਐਨ ਜੀ ਓ ਹੈ ਕੋਈ ਨਵੀਂ ਐਨ ਜੀ ਓ ਨਹੀਂ ਗੀ, ਇਹ ਬੜੀ ਪੁਰਾਣੀ ਐਨ ਜੀ ਓ ਆ। ਬਟ ਅਸੀਂ ਇਹਦੀ ਜਿਹੜੀ ਕੁਛ ਜਿਵੇਂ ਇਹਨੂੰ ਕਹਿ ਦਈਏ ਕਿ ਲਾਈਮਲਾਈਟ ਦੇ ਵਿੱਚ ਨਹੀਂ ਸੀ ਇਹ ਪਹਿਲਾਂ। ਅਸੀਂ ਜਿਹੜੀ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਡਾਕਟਰ ਸਾਹਿਬ ਨੇ ਇਹਨਾਂ ਦੇ ਪਿੰਡ ਅਸੀਂ ਸ਼ਮਸ਼ਾਨ ਘਾਟ ਦੇ ਵਿੱਚ ਜੋ ਵੀ ਇਹਨਾਂ ਨੇ ਕੀਤਾ ਹੈਗਾ, ਜਾਂ ਸੌ ਤੋਂ ਪਲੱਸ ਬੋਹੜ ਬੋਹੜ ਹੀ ਇਕੱਲੇ ਘੋਲੀਆ ਖੁਰਦ ਦੇ ਵਿੱਚ ਲਗਾਏ ਹੈਗੇ।
ਘਰਾਂ 'ਚ ਲੱਗੀ ਹੋਈ।
ਜਿੱਥੇ ਤੁਸੀਂ ਜਾਓਗੇ ਬਰਾੜ ਸਾਹਿਬ, ਦੇਖੋਗੇ, ਕਿਸੇ ਦਿਨ ਤੁਹਾਨੂੰ ਵਿਜ਼ਿਟ ਕਰਾਵਾਂਗੇ, ਬੜਾ ਵਿਜ਼ਨਰੀ ਚੀਜ਼ ਆ ਉਹ, ਐਗਜ਼ਾਮਪਲਰੀ ਆ ਜੇਕਰ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ। ਬਾਕੀ ਜਿਵੇਂ ਕਹਿੰਦੇ ਹੁੰਦੇ ਆ ਵੀ ਕਿ ਦਰਖਤ ਤਾਂ ਬਹੁਤ ਹੁੰਦੇ ਆ ਤੇ ਦਾੜੀ ਇਕੱਲੇ ਬੋਹੜ ਦੇ ਹੁੰਦੀ ਆ, ਉਹ ਚੀਜ਼ ਹੈ ਵੀ ਜਿਹੜਾ ਬੋਹੜ ਆ ਨਾ, ਇਹਦੇ ਤੇ ਗਾਣੇ ਵੀ ਬਣੇ ਆ। ਤੁਸੀਂ ਪੁਰਾਣੇ ਗਾਣੇ ਦੇਖ ਲਓ, ਬੋਹੜ ਦਾ ਜ਼ਿਕਰ ਆਉਂਦਾ, ਜੰਡ ਦਾ ਜ਼ਿਕਰ ਆਉਂਦਾ, ਕਰੀਰ ਦਾ ਜ਼ਿਕਰ ਆਉਂਦਾ, ਕਿੱਕਰਾਂ ਦਾ ਜ਼ਿਕਰ ਆਉਂਦਾ ਪੁਰਾਣੀਆਂ ਕਥਾਵਾਂ ਦੇ ਵਿੱਚ, ਨਾਵਲਾਂ ਦੇ ਵਿੱਚ, ਕਿਉਂਕਿ ਇਹ ਬੜੇ ਗੁਣਕਾਰੀ ਦਰਖਤ ਸੀ ਜਿਨ੍ਹਾਂ ਦੀਆਂ ਜੜ੍ਹਾਂ, ਤਣੇ, ਪੱਤੇ, ਹਰ ਚੀਜ਼ ਦਾ ਇੱਕ ਕਹਿ ਲਈਏ ਉਹ ਕੋਈ ਵੀ ਚੀਜ਼ ਨਹੀਂ ਸੀ ਜਿਹੜੀ ਕਿ ਵੈਸੇ ਤਾਂ ਕੁਦਰਤ ਨੇ ਬਰਾੜ ਸਾਹਿਬ ਕੋਈ ਵੀ ਚੀਜ਼ ਨਜਾਇਜ਼ ਨਹੀਂ ਬਣਾਈ। ਤੁਸੀਂ ਕਦੇ ਦੇਖ ਲਿਓ, ਕੁਦਰਤ ਦੀ ਕੋਈ ਵੀ ਬਣਾਈ ਚੀਜ਼ ਵਾਧੂ ਜਾਂ ਬੇਕਾਰ ਨਹੀਂ ਹੁੰਦੀ ਗੀ। ਇਸ ਕਰਕੇ ਅਸੀਂ ਪੁਰਾਤਨ ਦਰਖਤਾਂ ਲਵਾ ਰਹੇ ਹਾਂ। ਜੇਕਰ ਜਿਵੇਂ ਹੁਣ ਅਸੀਂ ਦੇਖੀਏ, ਹੁਣ ਅਸੀਂ ਅਸ਼ੋਕਾ ਟਰੀ ਲਾ ਲੈਂਦੇ ਹਾਂ ਜਾਂ ਅਸੀਂ ਯੂਰੋਪੀਅਨ ਸਟਾਈਲ ਦੇ ਜਿਹੜੇ ਬੂਟੇ ਆ ਆਪਦੇ ਲੋਕ ਘਰਾਂ 'ਚ ਦੇਖੋ ਲਾਉਂਦੇ ਆ, ਪਰ ਉਹ ਤੁਹਾਡੀਆਂ ਕੋਠੀਆਂ ਦਾ ਸ਼ਿੰਗਾਰ ਬਣ ਸਕਦੇ ਆ, ਤੁਹਾਨੂੰ ਆਕਸੀਜਨ ਜਾਂ ਤੁਹਾਨੂੰ ਉਹ ਦਵਾਈਆਂ ਜੜੀ ਬੂਟੀਆਂ ਨਹੀਂ ਦੇ ਸਕਦੇ। ਇਸ ਕਰਕੇ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਅਸੀਂ ਅਕਸਰ ਇਕੱਠੇ ਰਹਿੰਦੇ ਹਾਂ ਦੋਸਤਾਂ ਤੇ ਇਹ ਗੱਲਾਂ ਸ਼ੇਅਰ ਵੀ ਹੁੰਦੀਆਂ ਰਹਿੰਦੀਆਂ ਕਿ ਲੋਕਾਂ ਦੇ ਵਿੱਚ ਇਸ ਟਾਈਮ ਡਿਪਰੈਸ਼ਨ ਕਿਉਂ ਆ। ਡਿਪਰੈਸ਼ਨ ਦਾ ਕਾਰਨ ਹੀ ਇਹ ਹੈ ਕਿ ਅਸੀਂ ਘਰਾਂ ਦੇ ਵਿੱਚ ਬੰਦ ਹੋ ਗਏ। ਮੈਨੂੰ ਪਤਾ ਬਰਾੜ ਸਾਹਿਬ, ਜੇਕਰ ਆਪਾਂ ਸਾਰੇ ਇੱਕ ਦਿਨ ਅਸੀਂ ਡਿਸਕਸ ਕਰੀ ਜਾਂਦੇ ਸੀ ਬੈਠੇ ਵੀ ਅਸੀਂ ਕਦੇ ਤਾਰਿਆਂ ਦੀ ਛਾਵੇਂ ਸੌਂ ਕੇ ਨਹੀਂ ਦੇਖਿਆ, ਹੁਣ ਕਦੇ ਬਾਹਰ ਪਏ ਹੀ ਨਹੀਂ ਗਏ ਆਪਾਂ। ਬਾਹਰ ਆਪਾਂ ਪੈ- ਪੈਣੋਂ ਹੀ ਹਟ ਗਏ ਕਿਉਂਕਿ ਅਸੀਂ ਜਿਹੜੀਆਂ ਆਪਦੀਆਂ ਆਦਤਾਂ ਉਹ ਛੱਡ ਗਏ ਆਂਗੇ। ਪਰ ਚਲੋ ਅਸੀਂ ਇਹ ਤਾਂ ਨਹੀਂ ਕਹਿ ਸਕਦੇ ਕਿ ਅਸੀਂ ਬਹੁਤ ਜ਼ਿਆਦਾ ਹੈਲਥ ਪ੍ਰਤੀ ਚਿੰਤਤ ਹੋ ਗਏ, ਸਾਨੂੰ ਵੀ ਸੌ ਪ੍ਰੋਬਲਮਸ ਹੋ ਸਕਦੀਆਂ, ਪਰ ਜਿੰਨਾ ਕੁ ਹੋ ਸਕਦਾ, ਜਿਵੇਂ ਅਸੀਂ ਸਾਰੇ ਬੰਦੇ ਲਗਭਗ ਜਿੰਨੇ ਵੀ ਸਾਡੀ ਇਹ ਸੰਸਥਾ ਦੇ ਮੈਂਬਰ ਆ ਨਾ ਬਰਾੜ ਸਾਹਿਬ, ਸਾਰੇ ਵਰਕਿੰਗ ਆ, ਵਿਹਲਾ ਕੋਈ ਵੀ ਨਹੀਂ। ਪਰ ਸਾਡੇ ਕੋਲੇ ਬੜੇ ਕਹਿ ਲਈਏ ਯੋਧੇ ਬੰਦੇ ਹੈਗੇ ਆ ਜਿਹੜੇ ਡਾਕਟਰ ਸਾਹਿਬ ਵਰਗੇ ਵੀ ਸਮਰਪਿਤ ਆ, ਵੀ ਜਿਨ੍ਹਾਂ ਨੇ ਆਪਦੀ ਜ਼ਿੰਦਗੀ ਦਰਖਤ ਲਾਉਣ ਦੇ ਵਿੱਚ ਲਗਾਈ ਹੋਈ ਆ। ਇਕੱਲਾ ਦਰਖਤ ਨਹੀਂ, ਜਿਹੜੀ ਐਨ ਜੀ ਓ ਸਾਡੀ ਉਹ ਹੋਰ ਵੀ ਬਹੁਤ ਤਰ੍ਹਾਂ ਦੇ ਕੰਮ ਕਰਦੀ ਆ, ਇੱਥੋਂ ਤੱਕ ਕਿ ਐਂਟੀ ਕਰਪਸ਼ਨ ਵੀ ਕੰਮ ਕਰਦੇ ਹਾਂ ਅਸੀਂ। ਡਾਕਟਰ ਸਾਹਿਬ ਆ, ਇਹਨਾਂ ਨੇ ਕਿੰਨੇ ਹੋਰ ਵੀ ਕੀਤੇ ਆ, ਵਿਜੀਲੈਂਸ ਤੋਂ ਜੇਕਰ ਕੋਈ ਰਿਸ਼ਵਤ ਲੈਂਦਾ ਜਾਂ ਕੋਈ ਹੋਰ, ਉਹ ਸਾਡੀ ਐਨ ਜੀ ਓ ਦਾ ਵੱਖਰਾ ਪਾਰਟ ਹੈਗਾ। ਪਰ ਜਿਹੜੇ ਸਾਡੇ ਇਹ ਸੱਜਣ ਹੈਗੇ ਆ ਸਾਡੇ ਨਾਲ ਬੈਠੇ ਆ, ਇਹ ਸਾਡਾ ਜਿਹੜਾ ਏਜੰਡਾ ਮੇਨ ਇਸ ਟਾਈਮ ਅਸੀਂ ਵਾਤਾਵਰਨ ਨੂੰ ਲੈ ਕੇ ਚੱਲ ਰਹੇ ਹਾਂ। ਇਹਨਾਂ ਨੂੰ ਵੀ ਅਸੀਂ ਨਾਲ ਜੋੜਿਆ ਵਿਚਾਰਿਆਂ ਨੂੰ, ਜਿੱਦਾਂ ਹਰਕੀਰਤ ਜੀ ਸੀਗੇ ਆਪਦਾ ਕੰਮ ਕਰਦੇ, ਅਸੀਂ ਇਹਨਾਂ ਨੂੰ ਨਾਲ ਜੋੜਿਆ ਵੀ ਆਓ ਸਾਡੇ ਨਾਲ ਬੂਟੇ ਲਗਵਾਓ, ਇਹਨਾਂ ਨੇ ਸਹਿਯੋਗ ਦੇਣ ਦਾ ਸਾਨੂੰ ਉਪਰਾਲਾ ਕੀਤਾ।
ਬਿਲਕੁਲ, ਐਨ ਜੀ ਓ ਵੱਲੋਂ ਜਿਹੜਾ ਨਵਾਂ ਉਪਰਾਲਾ ਜਿਹੜਾ ਸ਼ੁਰੂ ਕੀਤਾ ਗਿਆ, ਕਾਰੋਬਾਰੀ ਹੈ ਕਹਿ ਸਕਦੇ, ਆਪਣਾ ਆਪਣਾ ਕਾਰੋਬਾਰ ਕਰਦੇ ਹੈਗੇ। ਹਰਕੀਰਤ ਹੋਣੀ ਵੀ ਇੱਥੇ ਆਪਦੀ ਜਿਹੜੀ ਮਿਹਨਤ ਕਰਦੇ ਹੈਗੇ, ਖਾਸ ਕਰਕੇ ਗੁਰਸੇਵਕ ਉਹਨਾਂ ਦੀ ਗੱਲ ਕਰੀਏ, ਇਹਨਾਂ ਵੱਲੋਂ ਮਨੀਲਾ ਦੇ ਵਿੱਚ ਵੀ ਜਾ ਕੇ ਆਪਦੀ ਜਿਹੜੀ ਮਿਹਨਤ ਕਮਾਈ ਕੀਤੀ ਹੈਗੀ, ਇੱਥੇ ਆ ਕੇ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਵੀ ਚੰਗਾ ਕਰ ਲਈਏ। ਤੇ ਬਰਾੜ ਸਾਹਿਬ ਵੀ ਇੱਥੇ ਪ੍ਰੈਕਟਿਸ ਕਰਦੇ ਹੈਗੇ ਆ ਤੇ ਡਾਕਟਰ ਸਾਹਿਬ ਵੀ ਲਗਾਤਾਰ ਲੋਕਾਂ ਦੀ ਸੇਵਾ ਕਰਦੇ ਆ, ਕਹਿੰਦੇ ਵੀ ਚਲੋ ਆਪਦੀ ਇੱਕ ਮਿਹਨਤ ਵੀ ਕਰਨੀ ਹੁੰਦੀ ਆ। ਤੇ ਗੁਰਸੇਵਕ ਵੀ ਇਹਨਾਂ ਦੇ ਨਾਲ ਜਿਹੜੇ ਮੇਰੇ ਪਿੱਛੇ ਬੈਠੇ ਹੈਗੇ ਭੁੱਲ ਗਏ ਤੋਂ, ਇਹ ਵੀ ਲਗਾਤਾਰ ਆਪਦੀ ਮਿਹਨਤ ਇੱਥੇ ਕਰਦੇ ਹੈਗੇ ਆ। ਪਰ ਦਸਵਾਂ ਦਸੌਂਧ ਕੱਢ ਕੇ ਸਾਰਿਆਂ ਵੱਲੋਂ ਤਹੱਈਆ ਕੀਤਾ ਗਿਆ ਵੀ ਅਸੀਂ ਪੰਜਾਬ ਨੂੰ ਤੇ ਖਾਸ ਕਰਕੇ ਬਾਘੇ ਪੁਰਾਣੇ ਹਲਕੇ ਦਾ ਵਾਤਾਵਰਨ ਸਹੀ ਕਰਨ ਵਾਸਤੇ ਆਪਣੀ ਕੋਸ਼ਿਸ਼ ਕਰਨੀ ਹੈਗੀ ਆ ਵੀ ਅਸੀਂ ਦਰਖਤ ਜਿਹੜੇ ਆਉਣ ਵਾਲੇ ਸਮੇਂ 'ਚ ਲਾਉਣਾ ਆ ਤੇ ਹੋਰ ਵੀ ਜਿਹੜੇ ਚੰਗੇ ਕੰਮ ਕਰਨੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾਣੀ ਆ। ਮੈਂ ਉਮੀਦ ਕਰਦਾ ਤੁਸੀਂ ਸਾਡੀ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ ਦਾ ਚੈਨਲ ਫੋਲੋ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।